sangrur ਦੇ ਪਿੰਡ ਰਾਮਗੜ੍ਹ 'ਚ ਦਸਵੀਂ ਜਮਾਤ ਦੀ ਵਿਦਿਆਰਥਣ ਵੱਲੋਂ ਖੁਦ ਨੂੰ ਅੱਗ ਲਾ ਕੇ ਖੁਦਕੁਸ਼ੀ ਦਾ ਮਾਮਲਾ ਸਾਹਮਣੇ ਆਇਆ ਹੈ। ਵਜ੍ਹਾ ਘਰ ਦੀ ਬੇਹੱਦ ਖਰਾਬ ਆਰਥਿਕ ਹਾਲਤ ਸੀ। ਮ੍ਰਿਤਕ ਵਾਸਵੀਰ ਕੌਰ ਦੀ ਮਾਂ ਮਿਹਨਤ ਮਜ਼ਦੂਰੀ ਕਰਦੀ ਸੀ। ਸਿਰੋਂ ਪਿਓ ਦਾ ਸਾਇਆ ਉੱਠ ਚੁੱਕਾ ਸੀ। ਵਾਸਵੀਰ ਦੀਆਂ ਦੋ ਹੋਰ ਭੈਣਾਂ ਨੇ, ਇੱਕ ਵਿਆਹੀ ਹੋਈ ਹੈ ਤੇ ਦੂਜੀ ਬਠਿੰਡਾ ਵਿੱਚ ਨਰਸਿੰਗ ਦਾ ਕੋਰਸ ਕਰ ਰਹੀ ਹੈ। ਪਰਿਵਾਰ ਮੁਤਾਬਕ ਨਾਬਾਲਗ ਖਰਾਬ ਆਰਥਿਕ ਹਾਲਤ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਘਰ 'ਚ ਆਮਦਨ ਦਾ ਕੋਈ ਸਾਧਨ ਨਾ ਹੋਣ ਕਾਰਨ ਮਾਸੂਮ ਨੇ ਮੌਤ ਦਾ ਰਾਹ ਚੁਣਿਆ।
ਇਹ ਜੀ ਸਾਡੇ ਸਾਰਾ ਗਰੀਬੀ ਦੇ ਕਾਰਨ ਹੋਇਆ ਜੀ। ਉਹ ਟੈਨਸ਼ਨ ਰੱਖਤੀ ਜੀ ਕੁੜੀ ਮੇਰੀ, ਬੀਬੀ ਵੀ ਸਾਰਾ ਦਿਨ ਫਿਰੀ ਜਾਂਦੀ ਹੈ, ਕਿਸੇ ਵੇਲੇ ਘਰੇ ਨਹੀਂ ਬਹਿੰਦੀ, ਸਾਡੀ ਟੈਨਸ਼ਨ ਤਾਂ ਵੀ ਨਹੀਂ ਗਈ ਹੈਗੀ। ਐ ਗਰੀਬੀ ਦੇ ਕਾਰਨ ਜੀ ਹੋਇਆ।
ਕੋਈ ਲੜਾਈ ਝਗੜਾ ਨਹੀਂ ਤੀ, ਮੈਂ ਤਾਂ ਤਾਂ ਤੇ ਬੈਠਾ ਤੀ। ਮੈਨੂੰ ਚੰਗੇ ਭਲੇ ਨੂੰ ਕਿਹਾ, ਕਹਿੰਦੀ ਮਾਮਾ ਤੂੰ ਰਹਿ ਜਾ, ਕਹਿੰਦੀ ਆਪਾਂ ਚੱਲ ਦੋ ਦੋਏ ਤਿੰਨੇ ਘਰੇ ਹੈਗੇ ਆਂਗੇ, ਕਹਿੰਦੀ ਰੋਟੀਆਂ ਮੈਂ ਪਕਾ ਦੂੰਗੀ, ਹੋਰ ਕੋਈ ਗੱਲ ਨਹੀਂ ਤੀ ਜੀ।
ਪਿੰਡ ਦੀ ਪੰਚਾਇਤ ਨੇ ਪੀੜਤ ਪਰਿਵਾਰ ਦੀ ਆਰਥਿਕ ਹਾਲਤ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੂੰ ਮਦਦ ਲਈ ਲਿਖਿਆ ਵੀ ਹੋਇਆ ਸੀ, ਪਰ ਇਸ ਤੋਂ ਪਹਿਲਾਂ ਹੀ ਘਟਨਾ ਵਾਪਰ ਗਈ।
ਇਹਦੀ ਆਰਥਿਕ ਤੰਗੀ, ਘਰ ਦੀ ਤੰਗੀ ਨੇ ਮਤਲਬ ਇਹ ਕੰਮ ਹੋਇਆ ਜੀ, ਜਿਹੜਾ ਪੰਚਾਇਤ ਨੇ ਪਹਿਲਾਂ ਮਤਾ ਪਾ ਕੇ ਭੇਜਿਆ ਸਰਕਾਰ ਨੂੰ, ਮਤਲਬ ਪੱਕੇ ਘਰ ਬਣਾਉਣ, ਮਕਾਨ ਬਣਾਉਣ ਵਾਸਤੇ। ਇਹ ਪਾਸ ਹੋ ਰਹੇ ਸੀ, ਪੈਸਾ ਥੋੜ੍ਹੇ ਦੇਰ 'ਚ ਆਉਣਾ ਸੀ, ਪਰ ਤੰਗੀ ਬਹੁਤ ਜ਼ਿਆਦਾ ਆ। ਇਹ ਕੰਮ ਜਿਹੜਾ ਹੋਇਆ ਜੀ ਆਰ ਤੰਗੀ ਕਰਕੇ ਹੋਇਆ।
ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਜਿੱਥੇ ਤੱਕ ਮੁੱਢਲੀ ਇਨਕੁਆਇਰੀ ਰਿਪੋਰਟ ਦੇ ਮੁਤਾਬਕ ਇਹਨਾਂ ਜਿਹੜਾ ਹੈਗਾ ਆਪਦੀ ਆਰਥਿਕ ਤੰਗੀ ਕਾਰਨ ਹੀ ਕੀਤਾ। ਜੋ ਵੀ ਇਸਕੀ ਮਾਂ ਜਾਂ ਇਸਕਾ ਕੋਈ ਵਾਰਸ ਬਿਆਨ ਲਿਖਾ ਹੋਗਾ, ਉਹਦੇ ਮੁਤਾਬਕ ਬਣਦੀ ਕਾਰਵਾਈ ਕਰਾਂਗੇ।